ਰਾਗ ਆਸਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਭਈ ਪਰਾਪਤ ਮਨੁਖ ਦੇਹਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਮ ਲਾਗ ਭਵਜਲ ਤਰਨ ਕੈ, ਜਨਮ ਬਿਰਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸ਼ਰਮਾ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸ਼ਰਮਾ। ਇਹ ਸ਼ਬਦ ਸਤਿਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਆਸਾ ਦੇ ਵਿੱਚ ਅੰਗ 12 ਤੇ ਸੁਸ਼ੋਭਿਤ ਹੈ। ਸਤਿਗੁਰ ਪਾਤਸ਼ਾਹ ਸਮਝਾ ਰਹੇ ਕਿ ਹੇ ਜੀਵ, ਇਹ ਜਿਹੜਾ ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਹਨੂੰ ਐਵੇਂ ਵਿਅਰਥ ਨਾ ਗਵਾ, ਨਹੀਂ ਤਾਂ ਤੈਨੂੰ ਪਛਤਾਉਣਾ ਪਵੇਗਾ, ਕਿਉਂਕਿ ਜਨਮ ਬਹੁਤ ਔਖਾ ਮਿਲਿਆ ਹੈ। 84 ਲੱਖ ਜੂਨ ਦੇ ਵਿੱਚੋਂ ਇਹ ਉੱਤਮ ਸ੍ਰੇਸ਼ਟ ਜੂਨ ਜਿਹੜੀ ਤੇਰੀ ਹੈ, ਇਹ ਮਨੁੱਖਾ ਜਨਮ ਦੀ ਹੈ, ਕਿਉਂਕਿ ਇੱਥੇ ਤੇਰਾ ਮਨ ਹੈ ਤੇ ਪਹਿਲਾਂ ਜਿਹੜਾ ਹੈ ਬਾਕੀ ਜੂਨਾਂ ਦੇ ਵਿੱਚ ਤੇਰੇ ਕੋਲ ਸੋਚ ਨਹੀਂ ਸੀ, ਮਨ ਨਹੀਂ ਸੀ, ਤਨ ਦੇ ਤਲ ਦੇ ਉੱਤੇ ਹੀ ਤੁਰਿਆ ਫਿਰਦਾ। ਸੋ ਇਹ ਜਿਹੜਾ ਜਨਮ ਮਿਲਿਆ ਹੈ ਤੈਨੂੰ ਹੀਰੇ ਜੈਸਾ, ਇਹਨੂੰ ਕਿਤੇ ਗਵਾ ਨਾ ਲਈਂ। ਪੰਜਵੇਂ ਪਾਤਸ਼ਾਹ ਜਿਵੇਂ ਸਮਝਾ ਰਹੇ ਹੈ, ਭਈ ਪਰਾਪਤ ਮਨੁੱਖ ਦੇਹਰੀਆ, ਕਹਿੰਦੇ ਤੈਨੂੰ ਇਹ ਦੇਹ ਮਿਲੀ ਹੈ, ਮਨੁੱਖਾ ਦੇਹ ਮਿਲੀ ਹੈ, ਇਹ ਉਸ ਦੀ ਕਿਰਪਾ ਦੇ ਨਾਲ ਮਿਲੀ ਹੈ, ਕਿਉਂਕਿ ਇਹ ਤਨ ਮਿਲਦਾ ਹੀ ਉਸ ਨੂੰ ਹੈ। ਕਰਮੀ ਆਵੇ ਕੱਪੜਾ, ਇਹ ਕਰਮ ਜਿਹੜੇ ਕੀਤੇ ਸੀ ਉਹਨਾਂ ਦੇ ਕਰਕੇ ਮਿਲੀ ਹੈ। ਹੁਣ ਇਸ ਦੇਹੀ ਦੇ ਨਾਲ ਤੂੰ ਇੰਨਾ ਕਰਮ ਅੱਛਾ ਕਰ, ਇੰਨਾ ਧਿਆਨ ਜੋੜ, ਇੰਨਾ ਉਸ ਦੇ ਸਿਮਰਨ ਦੇ ਵਿੱਚ ਲੱਗ ਜਾ ਕਿ ਉਸ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਤੈਨੂੰ ਮੋਖ ਪ੍ਰਾਪਤ ਹੋ ਜਾਵੇ, ਕਿਉਂਕਿ ਇਹ ਜਨਮ ਬਹੁਤ ਔਖਾ ਮਿਲਿਆ। ਭਈ ਪ੍ਰਾਪਤ ਮਨੁੱਖ ਦੇਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਤੇਰੇ ਕਹਿੰਦੇ ਬਾਰੀ ਹੈ, ਇਹੋ ਹੀ ਬਾਰੀ ਹੈ ਤੈਨੂੰ ਪਰਮਾਤਮਾ ਦੇ ਨਾਲ ਮਿਲਣ ਦੀ। ਜੇ ਤੂੰ ਇੱਥੋਂ ਖਿਸਕ ਗਿਆ, ਇੱਥੋਂ ਭੁੱਲ ਗਿਆ, ਤੇ ਫਿਰ ਪਛਤਾਵੇਂਗਾ। ਫਿਰ ਇਹ ਜਨਮ ਜਿਹੜਾ ਬਾਰ-ਬਾਰ ਨਹੀਂ ਮਿਲਦਾ। ਇਹ ਤਾਂ 84 ਲੱਖ ਜੂਨਾਂ ਦੀ ਉੱਤਮ ਜੂਨ ਹੈ। ਇਸੇ ਕਰਕੇ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਿਹਾ ਸੀ, ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜੋ ਬਨ ਫਲ ਪਕ ਭੋਗ ਰੇ, ਫਿਰਤ ਨਾ ਲਾਗੇ ਡਾਰ। ਸਤਿਗੁਰ ਕਬੀਰ ਮਹਾਰਾਜ ਜੀ ਵੀ ਸਮਝਾ ਰਹੇ, ਪੰਜਵੇਂ ਪਾਤਸ਼ਾਹ ਵੀ ਸਮਝਾ ਰਹੇ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਕਹਿ ਰਹੇ ਹੈ, ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੀ, ਰਾਜੇ ਇੰਦਰ ਸਮਸਰ ਗ੍ਰਹਿ ਆਸਨ, ਬਿਨ ਹਰ ਭਗਤ ਕਹਾਂ ਕੋ ਲੇਖੀ। ਕਹਿੰਦੇ ਜਿਹੜੇ ਇੰਦਰ ਦਾ ਸਿੰਘਾਸਨ ਵੀ ਹੈ, ਜੇਕਰ ਪਰਮਾਤਮਾ ਦਾ ਨਾਮ ਨਹੀਂ ਉਸਨੇ ਲਿਆ ਤੇ ਇੰਦਰ ਦੇ ਸਿੰਘਾਸਨ ਜੈਸੇ ਮਹਿਲ ਵਾੜੀਆਂ ਵੀ ਤੇਰੇ ਕਿਸੇ ਕੰਮ ਦੇ ਨਹੀਂ। ਸਭ ਜਿਹੜੇ ਹੈ ਇਹ ਖਾਕ ਹੈ, ਮਿੱਟੀ ਦੇ ਸਮਾਨ ਹੈ। ਸੋ ਇਹ ਜਿਹੜੀ ਦੇਹ ਮਿਲੀ ਹੈ, ਪੰਜਵੇਂ ਪਾਤਸ਼ਾਹ ਜੋ ਸਮਝਾ ਰਹੇ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਮੌਕਾ ਨਾ ਖਜਾ ਲਈ। ਨੌਵੇਂ ਪਾਤਸ਼ਾਹ ਵੀ ਇਹੀ ਕਹਿ ਰਹੇ ਹੈ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਉ ਬਿਧ ਜਲ ਕੋ ਮੀਨ। ਇੰਨੀ ਪ੍ਰੀਤ ਕਹਿੰਦੇ ਕਰ ਨੌਵੇਂ ਪਾਤਸ਼ਾਹ ਕਿਸ ਦੇ ਨਾਲ? ਉਸ ਪਰਮਾਤਮਾ ਦੇ ਨਾਲ ਇੰਨੀ ਪ੍ਰੀਤ ਲਾ ਜਿਵੇਂ ਕਿ ਮੱਛੀ ਪਾਣੀ ਤੋਂ ਬਿਨਾਂ ਨਹੀਂ ਜੀ ਸਕਦੀ, ਤੈਨੂੰ ਵੀ ਉਸ ਦੀ ਤਾਂਘ ਤੋਂ ਬਿਨਾਂ ਜੀਣਾ ਨਹੀਂ ਚਾਹੀਦਾ। ਸਵਾਸ ਸਵਾਸ ਉਹਦੇ ਨਾਮ ਦੇ ਵਿੱਚ ਲਾ ਦੇ, ਨਹੀਂ ਤਾਂ ਇਹ ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ ਇਹ ਮੁੜ ਕੇ ਹੱਥ ਨਹੀਂ ਆਉਣਾ, ਇਹ ਵਿਅਰਥ ਚਲੇ ਜਾਣਾ। ਇਹਨੂੰ ਅਵਿਵੇਕ ਦੇ ਵਿੱਚ ਨਾ ਗਵਾ, ਆਪਣੇ ਵਿਵੇਕ ਨੂੰ ਜਗਾ। ਸਿਮਰ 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 ਗੁਰ ਆਪਣਾ, ਸੋਇਆ ਮਨ ਜਗਾਈ। ਇਸ ਮਨ ਨੂੰ ਜਗਾ ਤਾਂ ਕਿ ਇਹ ਉਸ ਦੇ ਸਿਮਰਨ ਦੇ ਵਿੱਚ ਲੱਗੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜੇ ਹੋਰ ਤੂੰ ਕੰਮ ਕਰ ਰਿਹਾ ਇਸ ਪ੍ਰੀਤ ਤੋਂ ਬਿਨਾਂ ਪਰਮਾਤਮਾ ਦੇ, ਕਹਿੰਦੇ ਤੇਰੇ ਕਿਸੇ ਕੰਮ ਦੇ ਨਹੀਂ, ਚਾਹੇ ਧੀਆਂ ਦੇ, ਚਾਹੇ ਪੁੱਤਰਾਂ ਦੇ, ਸਾਕ ਸੰਬੰਧੀਆਂ ਦੇ, ਇਹ ਕਿਸੇ ਕੰਮ ਦੇ ਨਹੀਂ। ਜਿਹੜੇ ਤੂੰ ਕੰਮ ਕੂੜ ਕੁਟੰਬ ਇਕੱਠਾ ਕਰਨ ਲਈ ਕਰ ਰਿਹਾ, ਇਹ ਤਾਂ ਕਿਸੇ ਕੰਮ ਦੇ ਵੀ ਨਹੀਂ, ਇਹ ਤੇਰੇ ਕੰਮ ਹੀ ਨਹੀਂ ਆਉਣੇ। ਪੁੱਤਰ ਕਲਤਰ ਨਾ ਸੰਗ ਤਨਾ, ਹਰ ਅਵਿਨਾਸੀ ਹੋ, ਪਲਚ ਪਲਚ ਸਗਲੀ ਮੋਈ, ਝੂਠੇ ਧੰਦੇ ਮੋਹ। ਸੋ ਜੇਕਰ ਤੂੰ ਹੋਰਾਂ ਕੰਮਾਂ ਦੇ ਵਿੱਚ ਸਵਾਸਾਂ ਦੀ ਪੂੰਜੀ ਗਵਾਵੇਂਗਾ ਤਾਂ ਫਿਰ ਪਛਤਾਵੇਂਗਾ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਵੀ ਕਹਿੰਦੇ ਹੈ, ਲੂਟਣਾ ਹੈ ਤਾਂ ਲੂਟ ਲਾ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ ਜਬ ਪ੍ਰਾਣ ਜਾਏਂਗੇ ਛੂਟ। ਬਾਕੀ ਕੰਮਾਂ ਨੂੰ ਛੱਡ ਦੇ, ਜੇਕਰ ਤੂੰ ਲਾਹਾ ਲੈਣਾ ਹੈ ਤਾਂ ਪਰਮਾਤਮਾ ਦੇ ਨਾਮ ਦਾ ਲੈ ਲਾ, ਕਿਉਂਕਿ ਫਿਰ ਨਹੀਂ ਤਾਂ ਤੈਨੂੰ ਪਛਤਾਉਣਾ ਪੈਣਾ, ਕਿਉਂਕਿ ਸਵਾਸਾਂ ਦੀ ਪੂੰਜੀ ਨੇ ਖਤਮ ਹੋ ਜਾਣਾ, ਪ੍ਰਾਣ ਤੇਰੇ ਖਤਮ ਹੋ ਜਾਣੇ, ਸਵਾਸ ਤੇਰੇ ਖਤਮ ਹੋ ਜਾਣੇ, ਫਿਰ ਕੀ ਲੈ ਕੇ ਜਾਵੇਂਗਾ? ਪਰਮਾਤਮਾ ਦੇ ਧਰਮ ਰੱਬ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ? ਹਿਸਾਬ ਕਿਤਾਬ ਹੋਣਾ ਕਿਸ ਦਾ?
ਹਿਸਾਬ ਕਿਤਾਬ ਇਹ ਹੋਈ ਹੈ ਕਿ ਜੇਕਰ ਪਰਮਾਤਮਾ ਦੇ ਨਾਲ ਪ੍ਰੀਤ ਲਾ ਲਈ ਤਾਂ ਜੱਗ ਜਿੱਤ ਲੈਣਾ, ਜੇ ਜੱਗ ਨਾਲ ਲਾ ਲਈ ਤਾਂ ਸਭ ਕੁਝ ਹਾਰ ਜਾਣਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਸੰਗ ਦੇ ਵਿੱਚ ਜਾ ਕੇ ਉਸ ਪਰਮਾਤਮਾ ਨੂੰ ਸਿਮਰ, ਉਸ ਦਾ ਨਾਮ ਧਿਆ, ਉਸ ਦੇ ਨਾਲ ਜੁੜ, ਉਸ ਪਰਮਾਤਮਾ ਨੂੰ ਮੰਨ ਜਿਸ ਨੇ ਤੈਨੂੰ ਇਹ ਮਾਨਸ ਜਨਮ ਦਿੱਤਾ ਹੈ। ਕਿਉਂਕਿ ਤੂੰ ਜੇ ਨਰ ਗਰਭ ਕੁੰਡਲ ਜਬ ਆਸ਼ਤ ਉਰਦ ਧਿਆਨ ਲਿਵ ਲੱਗ। ਜਦੋਂ ਤੂੰ ਗਰਭ ਦੇ ਵਿੱਚ ਸੀ ਤਾਂ ਤੇਰੀ ਉਸ ਨਾਲ ਪ੍ਰੀਤ ਸੀ, ਪਰ ਜਦੋਂ ਤੂੰ ਦੁਨੀਆ ਦੇ ਵਿੱਚ ਆਇਆ ਤਾਂ ਝਮੇਲਿਆਂ 'ਚ ਪੈ ਗਿਆ। ਇਸੇ ਕਰਕੇ ਉਹ ਕਹਿ ਰਹੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਕੰਮ ਦੇ ਕੋਈ ਵੀ ਧੰਦੇ ਨਹੀਂ ਗਏ, ਸਭ ਧੰਦੇ ਝੂਠੇ ਹੈ। ਸਰੰਜਮ ਲਾਗ ਭਵ ਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਕਹਿੰਦੇ ਇੰਤਜ਼ਾਮ ਕਰ, ਕਾਹਦਾ? ਭਵ ਜਲ ਤਰਨ ਦਾ। ਇਹ ਦੁਨੀਆ ਰੂਪੀ ਸਮੁੰਦਰ ਜਿਹੜਾ ਹੈ ਇਸ ਨੂੰ ਪਾਰ ਕਰਨਾ ਹੈ, ਤੇ ਜੇਕਰ ਇਸ ਨੂੰ ਪਾਰ ਕਰਨਾ ਹੈ ਤੇ ਨਾਮ ਦਾ ਹੀ ਜਹਾਜ਼ ਹੈ ਜਿਹੜਾ ਗੁਰੂ ਤੋਂ ਤੈਨੂੰ ਮਿਲਣਾ ਹੈ, ਸ਼ਬਦ ਤੋਂ ਤੈਨੂੰ ਮਿਲਣਾ ਹੈ। ਕਿਉਂਕਿ ਇਹ ਜਿਹੜਾ ਜਨਮ ਮਿਲਿਆ ਇਹ ਕਿਤੇ ਬਿਰਥਾ ਨਾ ਚੱਲ ਜਾਵੇ, ਇਹਨੂੰ ਗਵਾ ਨਾ ਲਈ ਕਿਤੇ, ਕਿਉਂਕਿ ਬਹੁਤ ਹੀ ਅਮੋਲਕ ਜਨਮ ਹੈ। ਇਹੋ ਜਿਹਾ ਜਨਮ ਜਿਹੜਾ ਇਹ ਬਾਰ-ਬਾਰ ਨਹੀਂ ਤੇਰੇ ਹੱਥ ਆਉਣਾ। 84 ਲੱਖ ਜੂਨ ਦੀ ਉੱਤਮ ਜੂਨ ਤੈਨੂੰ ਮਿਲੀ ਹੈ। ਇਸੇ ਕਰਕੇ ਉਹ ਕਹਿੰਦੇ ਸਰੰਜਮ ਲਾਗ ਭਵ ਜਲ ਤਰਨ ਕੇ, ਤੂੰ ਇਹ ਜਿਹੜਾ ਦੁਨੀਆ ਦੇ ਆਰ ਪਾਰ ਦਾ ਬੇੜਾ ਪਾਰ ਕਰਨਾ ਹੈ ਉਸ ਦੇ ਲਈ ਪ੍ਰਬੰਧ ਦੇ ਵਿੱਚ ਲੱਗ। ਪ੍ਰਬੰਧ ਕੀ ਹੈ? ਕਿ ਚਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਬਨ ਬਾਣੀ ਸੁਜਸ ਪੂਰ ਰਾਖਿਓ, ਮਨ ਸੁਮੁਦ ਕਰ ਕਰਿਓ ਚਰਨ ਹਿਰਦੇ ਧਰਿਓ, ਰਸਨ ਅੰਮ੍ਰਿਤ ਰਾਮ ਨਾਮ ਪਾਖਿਓ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਆਪਣੇ ਚਿੱਤ ਨੂੰ ਉਸ ਦੇ ਨਾਲ ਜੋੜ ਲੈ, ਨੈਣ ਉਹਦੇ ਦਰਸ਼ਨਾਂ ਦੇ ਲਈ ਲਾ ਦੇ, ਕੰਨਾਂ ਦੇ ਨਾਲ ਉਸ ਦਾ ਜਸ ਸੁਣ, ਫਿਰ ਜਿਹੜਾ ਤੈਨੂੰ ਮਨ ਦੇ ਵਿੱਚ ਸਿਮਰਨ ਕਰ, ਰਸਨਾ ਦੇ ਨਾਲ ਉਸ ਨੂੰ ਗਾ ਤੇ ਮਨ ਦੇ ਵਿੱਚ ਪਚਾ। ਇਸ ਕਰਕੇ ਇਹੋ ਜਿਹੀ ਪ੍ਰੀਤ ਲਾ, ਅਦਰਵਾਈਜ਼ ਇਹ ਭਵ ਜਲ ਜਿਹੜਾ ਤੇਥੋਂ ਤਰਿਆ ਨਹੀਂ ਜਾਣਾ। ਜਨਮ ਬਿਰਥਾ ਜਾਤ ਰੰਗ ਮਾਇਆ ਕੇ, ਇਹ ਮਾਇਆ ਦੇ ਸੰਬੰਧਾਂ ਦੇ ਵਿੱਚ ਨਾ ਪੈ। ਇਹ ਜਿੰਨੀ ਵੀ ਦੁਨੀਆ ਦਿਸ ਰਹੀ ਹੈ, ਜਿਸ ਨੂੰ ਅਸੀਂ ਦੇਖ ਰਹੇ ਹਾਂ ਅੱਖਾਂ ਦੇ ਨਾਲ, ਇਹ ਸਾਰੀ ਮਾਇਆ ਹੈ, ਇਸ ਨੇ ਬਿਨਸ ਜਾਣਾ ਹੈ। ਇਹ ਜਿਹੜੀ ਦੁਨੀਆ ਦਿਸ ਰਹੀ ਹੈ ਇਸ ਨੇ ਨਾਸ਼ ਹੋ ਜਾਣਾ ਹੈ। ਸੋ ਇਸ ਨੇ ਜਦੋਂ ਨਾਸ਼ ਹੋ ਜਾਣਾ ਤੇ ਤੂੰ ਆਪਣਾ ਜਨਮ ਇਸ ਦੇ ਵਿੱਚ ਕਿਉਂ ਗਵਾ ਰਿਹਾ? ਇਹ ਕੂੜ ਕਟੰਬ ਦੇ ਨਾਲ ਰਿਸ਼ਤੇ ਕਿਉਂ ਬਣਾ ਰਿਹਾ? ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਜਿੰਨੀ ਦੇਰ ਤੱਕ ਤੂੰ ਉਸ ਦੇ ਪ੍ਰਮਾਤਮਾ ਦੇ ਨਾਮ ਦੇ ਵਿੱਚ ਜੁੜਦਾ ਨਹੀਂ, ਸੰਤੋਖ ਦੇ ਵਿੱਚ ਆਉਂਦਾ ਨਹੀਂ, ਧੀਰਜ ਦੇ ਵਿੱਚ ਆਉਂਦਾ ਨਹੀਂ, ਸੁਰਤ ਨੂੰ ਆਪਣੀ ਨੂੰ ਜੋੜਦਾ ਨਹੀਂ, ਓਨੀ ਦੇਰ ਤੱਕ ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਤੇਰੀ ਸੇਵਾ ਜਿਹੜੀ ਕਿਸੇ ਵੀ ਕੰਮ ਨਹੀਂ ਆਉਣੀ।
ਸੇਵਾ ਕਿੱਦਾਂ ਦੀ ਕਰਨੀ ਹੈ? ਉਸ ਦੇ ਨਾਮ ਦੀ, ਉਸ ਦੇ ਨਾਮ ਨੂੰ ਧਿਆਉਂਦੇ ਹੋਏ ਮਨੁੱਖਤਾ ਦੀ ਸੇਵਾ ਕਰਨੀ ਹੈ। ਕਿਸੇ ਨੂੰ ਕਸ਼ਟ ਨਹੀਂ ਦੇਣਾ, ਦੁੱਖ ਨਹੀਂ ਦੇਣਾ, ਕਿਸੇ ਨਾਲ ਜ਼ੁਲਮ ਨਹੀਂ ਕਰਨਾ, ਧੱਕਾ ਨਹੀਂ ਕਰਨਾ, ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣੀ। ਅੱਖਾਂ ਜਿਹੜੀਆਂ ਇਹੋ ਜਿਹੀਆਂ ਦੇਖਣ, ਕਿਉਂਕਿ ਕੰਨ ਜਿਹੜੇ ਹੈ ਉਹ ਤੇਰੇ ਇਹੋ ਰਾਗ ਸੁਣਨ, ਕਿਉਂਕਿ ਉਹਨਾਂ ਨੇ ਇਹੋ ਹੀ ਗੱਲ ਕਹੀ ਸੀ, ਅੱਖਾਂ ਬਾਝੋਂ ਦੇਖਣਾ ਬਿਨ ਕੰਨੀ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥੀਂ ਕਰਨਾ, ਜੀਭੇ ਬਾਝੋਂ ਬੋਲਣਾ ਇਹ ਜੀਵਤ ਮਰਨਾ। ਸੋ ਇਹ ਜਿਹੜਾ ਗੁਣ ਹੈ ਨਾਨਕ ਹੁਕਮ ਪਛਾਣ ਕੇ, ਇਹ ਹੁਕਮ ਦੇ ਵਿੱਚ ਚੱਲ ਕੇ ਉਸ ਪਰਮਾਤਮਾ ਨੂੰ ਅਸੀਂ ਪਾਉਣਾ ਹੈ। ਜਦੋਂ ਅਸੀਂ ਅੱਖਾਂ ਦੇ ਨਾਲ ਬਿਨਾਂ ਅੱਖਾਂ ਦੇਖਣਾ, ਇਹ ਅੱਖਾਂ ਤਾਂ ਦੁਨੀਆ ਦੇਖ ਰਹੀਆਂ, ਤੇ ਜਿਹੜਾ ਤੀਜਾ ਨੇਤਰ ਖੁੱਲਣਾ ਉਹਨੇ ਉਸ ਨੂੰ ਦੇਖਣਾ। ਤੇ ਕੰਨ ਜਿਹੜੇ ਬਾਹਰਲੇ ਰਾਗ ਵੀ ਸੁਣ ਰਹੇ, ਪਰ ਅਸਲੀ ਕੰਨ ਜਿਹੜੇ ਹੈ ਉਦੋਂ ਤੇਰੇ ਸੁਣਨਗੇ ਜਦੋਂ ਤੇਰਾ ਧਿਆਨ ਲੱਗੂਗਾ। ਸੋ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਕਰਮਾ ਸ਼ਰਮਾ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਕਿ ਅਸੀਂ ਤਾਂ ਨੀਚ ਕਰਮ ਕਰਦੇ ਹਾਂ, ਪਰ ਹੱਥ ਤੇਰੇ 'ਚ ਹੈ, ਫਲ ਤੇਰੇ ਹੱਥ 'ਚ ਹੈ। ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਸਾਡੀ ਸ਼ਰਨ ਤੁਸੀਂ ਰੱਖਣੀ, ਤੁਹਾਡੇ ਹੱਥ 'ਚ ਹੈ ਲਾਜ। ਭਗਤਾਂ ਦੀ ਲਾਜ ਇਸੇ ਕਰਕੇ ਪਰਮਾਤਮਾ ਹਮੇਸ਼ਾ ਰੱਖਦਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਉਸ ਦੇ ਦਰ ਦੇ ਉੱਤੇ ਇੰਨਾ ਨੀਵਾਂ ਕਰਦੇ ਹੈ ਕਿ ਉਹਨਾਂ ਦੀ ਮੈਂ ਮੇਰੀ ਜਿਹੜੀ ਖਤਮ ਹੋਈ ਹੁੰਦੀ ਹੈ, ਉਹ ਤਾਂ ਸਿਰਫ ਉਸ ਪਰਮਾਤਮਾ ਦੇ ਹੀ ਹੁਕਮ ਦੇ ਵਿੱਚ ਚੱਲਦੇ ਹੈ। ਸੋ ਸਤਿਗੁਰੂ ਨਾਨਕ ਪਾਤਸ਼ਾਹ ਇਹੋ ਹੀ ਬੇਨਤੀ ਕਰਦੇ ਹੈ ਕਿ ਇਹ ਜਿਹੜੀ ਦੇਹ ਮਿਲੀ ਹੈ, ਇਸ ਦੇ ਵਿੱਚ ਪਰਮਾਤਮਾ ਦਾ ਨਾਮ ਜਪ। ਸੋ ਪੰਜਵੇਂ ਪਾਤਸ਼ਾਹ ਸਤਿਗੁਰੂ ਨਾਨਕ ਦੇ ਰੂਪ ਦੇ ਵਿੱਚ ਪੰਜਵੇਂ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਜੀ ਇਸ ਸ਼ਬਦ ਦੇ ਵਿੱਚ ਜੋ ਸਮਝਾ ਰਹੇ ਹੈ ਕਿ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਇਸ ਨੂੰ ਪਰਮਾਤਮਾ ਦੇ ਨਾਲ ਪ੍ਰੀਤ ਲਾਉਣ ਦੇ ਵਿੱਚ ਲਗਾ ਦਈਏ, ਨਹੀਂ ਤਾਂ ਇਹੋ ਬੇਲਾ ਜਿਹੜਾ ਇਹ ਜਿਹੜਾ ਖੁੰਝ ਨਾ ਜਾਵੇ, ਨਹੀਂ ਤਾਂ ਇਹ ਜਿਹੜਾ ਫਿਰ ਭਵ ਸਾਗਰ ਜਿਹੜਾ ਤਰਨਾ ਔਖਾ ਹੋ ਜਾਊਗਾ। ਬੇਲਾ ਸਾਂਭ ਨਾ ਸਕਿਆ ਸਾਂਭਣ ਕੀ ਬੇਲਾ, ਫਿਰ ਅਸੀਂ ਪਛਤਾਵਾਂਗੇ ਕਿ ਬੇਲਾ ਅਸੀਂ ਸਾਂਭ ਨਹੀਂ ਸਕੇ। ਅਸੀਂ ਆਪਣੇ ਸਵਾਸਾਂ ਦੀ ਪੂੰਜੀ ਨੂੰ ਉਸ ਤੇ ਜਸ ਦੇ ਵਿੱਚ ਲਾਈਏ, ਗੁਣਗਾਨ ਦੇ ਵਿੱਚ ਲਾਈਏ, ਸਿਫਤ ਸਲਾਹ ਦੇ ਵਿੱਚ ਲਾਈਏ, ਤਾਂ ਕਿ ਅਸੀਂ ਵੀ ਇਸ ਜਨਮ ਦੇ ਵਿੱਚ, ਇਸ ਦੇਹੀ ਦੇ ਵਿੱਚ ਉਸ ਪਰਮਾਤਮਾ ਦਾ ਦਰਸ਼ਨ ਦੀਦਾਰ ਕਰ ਲਈਏ। ਨਹੀਂ ਤਾਂ ਇਹ ਮਨੁੱਖਾ ਜਨਮ ਦੀ ਬਾਜੀ ਅਸੀਂ ਹਾਰ ਕੇ ਚੱਲ ਜਾਵਾਂਗੇ, ਕਿਉਂਕਿ ਇਹ ਬਾਜੀ ਜਿਹੜੀ ਹੈ ਦੁਨੀਆ ਦੇ ਉੱਤੇ ਉਸ ਬਾਜੀਗਰ ਨੇ ਪਾਈ ਹੈ, ਇਹ ਸਾਰੀ ਦੁਨੀਆ ਉਹਦੀ ਬਾਜੀ ਹੈ, ਉਹਦੀ ਖੇਡ ਹੈ। ਇਸ ਦੇ ਨਾਲ ਪਿਆਰ ਪਾਉਣ ਦਾ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਇਹ ਸਾਰੀ ਬਿਨਸਣ ਵਾਲੀ ਹੈ। ਸੋ ਆਓ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ ਅਤੇ ਰਹਿੰਦੀ ਹੋਈ ਸਵਾਸਾਂ ਦੀ ਪੂੰਜੀ ਨੂੰ ਆਪਣੇ ਲੇਖੇ ਦੇ ਵਿੱਚ ਲਾਉਣ ਲਈ ਨਜ਼ਰ ਸਵੱਲੀ ਕਰਨ। ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।